ਕਾਜੀ थाना ਫਲੋਰ ਦੇ ਵਿੱਚ ਅਸੀਂ ਅਲੱਗ-ਅਲੱਗ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀ ਔਰ ਇੱਕ ਹੈਰੋਇਨ ਰਿਕਵਰੀ ਕੀਤੀ ਲੇਡੀ ਕੋਲ ਉਹ ਇਸ ਤਰ੍ਹਾਂ ਸੀ ਕਿ ਜੀ 17 ਤਰੀਕ ਨੂੰ ਰਖਸ਼ੇਤ ਲੇਡੀ ਜਾ ਰਹੀ ਸੀ ਤਾਜਪੁਰ ਦੇ ਕੋਲ ਉਤੋਂ 스내ਚਿੰਗ ਹੋ ਜਾਤਾ ਪਰਸ ਕੋਆ ਔਰ ਪਰਸ ਦੇ ਵਿੱਚ ਉਹਦਾ ਮੋਬਾਈਲ ਫੋਨ ਅਤੇ ਕੁਝ ਪੈਸੇ ਸੀ ਜਿਹਨੂੰ ਅਸੀਂ ਟੈਕਨੀਕਲੀ ਜਿਹੜੇ ਸੀਸੀਟੀਵੀ ਫੁਟੇਜ ਉਤੋਂ ਬੰਦਾ ਆਇਡੈਂਟੀਫਾਈ ਕੀਤਾ ਔਰ ਆਇਡੈਂਟੀਫਾਈ ਕਰਨ ਤੋਂ ਜਿਹੜਾ ਉਹ ਲੇਡੀ ਦੇ ਬਿਆਨਾਂ ਦੇ ਪਰਚਾ ਸੀਗਾ 57 ਨੰਬਰ ਮੇਦੀ 17 ਦਿਨ ਦਾ ਉਹਦੇ ਵਿੱਚ ਉਹਨੂੰ ਅਰੈਸਟ ਕੀਤਾ ਔਰ ਉਹਦੇ ਕੋਲੋਂ ਖੋਇਆ ਮੋਬਾਈਲ ਫੋਨ ਔਰ ਮੋਟਰਸਾਈਕਲ ਰਿਕਵਰ ਕੀਤਾ ਦੂਸਰਾ ਮਕਦਮਾ ਆਇਆ ਜੀ ਅਸੀਂ ਕੱਲ ਇੱਕ ਬਰਿੰਦਰ ਸਿੰਘ ਟੋਨੀ 75 ਨੰਬਰ ਐਫਆਈਆਰ ਦਰਜ ਕੀਤੀ ਉਹਦੇ ਇਹ ਇੱਕ ਬੰਦਾ ਹੈਚੂਲ ਆਫ ਐਂਟਰੇ ਦੇ ਅਲੱਗ-ਅਲੱਗ 9 ਦੇ ਕਰੀਬ ਪੁਰਾਣੇ ਮਕਦਮੇ ਦਰਜੇ ਤੇ ਪਹਿਲਾਂ ਵੀ ਔਰ ਕੱਲ ਵੀ ਇਸ ਇਹਨੇ ਸੱਟਾ ਮਾਰ ਕੇ ਕਿਸੇ ਨੂੰ ਖੋ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਦੇ ਵਿੱਚ ਅਸੀਂ ਇਹਨੂੰ ਮੌਕੇ ਤੋਂ ਫੜਿਆ ਔਰ ਇਹਦੇ ਖਲਾਫ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਇੱਕ ਲੜੀ ਹੈ ਜੀ ਦਰਸ਼ੋ ਉਦੇ ਖਿਲਾਫ ਅਸੀਂ 76 ਨੰਬਰ ਐਫਆਈਆਰ ਅਰਜੀ ਕੀਤੀ ਜਿਦੇ ਵਿੱਚ ਉਪਰ ਨੂੰ 12 ਗ੍ਰਾਮ ਹੋਇਆ ਇਨਫੈਰੋ ਆਇਨ ਡਿਕਵਰ ਕੀਤੀ ਗਈ